ਹੈਲੋ, ਸਤਿ ਸ਼੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਆ। Deep Ammu Vlogs 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ। ਤੇ ਉਰੇ ਰੱਖ ਲਏ ਸੀ ਜੀ ਆਪਾਂ ਕੜੀ ਚੌਲ, ਤੇ ਦੁਪਹਿਰ ਦਾ ਟਾਈਮ ਆ ਜੀ, ਆਪਾਂ ਕੜੀ ਚੌਲ ਬਣਾਏ ਸੀ ਜੀ। ਤੇ ਸਵੇਰ ਦਾ ਆਪਣਾ ਸਾਰਾ ਕੰਮ ਹੋਇਆ ਹੋਇਆ ਜੀ ਕੰਪਲੀਟ। ਤੇ ਠੀਕ ਹੈ ਜੀ, ਤੇ ਇੱਥੇ ਆਪਾਂ ਪਾਉਣ ਲੱਗੇ ਸੀ ਜੀ ਕੜੀ ਚੌਲ, ਹਰਦੀਪ ਨੂੰ ਦੇਵਾਂਗੇ ਜੀ ਪਾ ਕੇ ਕੜੀ ਚੌਲ। ਠੀਕ ਹੈ ਜੀ, ਤੇ ਫਿਰ ਆਪਾਂ ਲੱਗਾਂਗੇ ਜੀ ਖਾ ਪੀ ਕੇ ਹੋਰ ਆਪਾਂ ਵੀ ਕੰਮ ਤੇ ਕੰਮ ਆਪਣੇ ਬਸ ਇਕੱਲੇ ਭਾਂਡੇ ਭੂੰਡੇ ਸਾਫ਼ ਕਰਨੇ ਜੀ, ਗੈਸ ਸਾਫ਼ ਕਰਨਾ, ਉਹ ਤੋਂ ਬਾਅਦ ਆਪਣੇ ਸਾਰੇ ਕੰਮ ਹੋਏ ਹੋਏ ਆ। ਉਹ ਤੋਂ ਬਾਅਦ ਆਪਾਂ ਕੋਟੀਆਂ ਸਿਉਣੀਆਂ ਜੀ। ਕੋਟੀਆਂ ਵੈਸੇ ਮੈਂ ਕੱਲ੍ਹ ਵੀ ਸਿਉਂ ਲਈਆਂ ਸੀ ਜੀ, ਮੈਂ ਤੁਹਾਨੂੰ ਦਿਖਾਵਾਂਗੀ ਵੀਡੀਓ ਦੇ ਵਿੱਚ। ਅਤੇ ਬਹੁਤ ਜ਼ਿਆਦਾ ਵੀ ਕੋਟੀਆਂ ਬਣਾਈਆਂ ਹੋਈਆਂ ਜੀ ਬੱਚਿਆਂ ਦੀਆਂ, ਅਤੇ ਉਹ ਆਪਾਂ ਸਿਲਾਈ ਕਰ ਲਈਆਂ ਜੀ ਕੁਛ, ਅਤੇ ਕੁਛ ਆਪਣੀ ਇੱਕ ਫਰਾਕ ਰਹਿ ਗਈ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ ਜੀ। ਅਤੇ ਮੇਰੀ ਭੈਣ ਨਾ ਜੀ ਕੋਟੀਆਂ ਸਵੈਟਰਾਂ ਬਣਾਵਾ ਜੀ, ਬਹੁਤ ਜ਼ਿਆਦਾ ਮਿਹਨਤ, ਪਹਿਲਾਂ ਬਹੁਤ ਵਿਚਾਰੀ ਨੇ ਮਿਹਨਤ ਹੱਥਾਂ 'ਤੇ ਕਰੀ ਹੈ ਜੀ ਬਹੁਤ ਜ਼ਿਆਦਾ। ਅਤੇ ਇੱਕ ਕੋਟੀ ਨਾ ਉਹ 10 ਦਿਨਾਂ 'ਚ, 8 ਦਿਨਾਂ 'ਚ ਤਿਆਰ ਕਰਕੇ ਦਿੰਦੀ ਹੁੰਦੀ ਸੀ ਵੀ ਪੂਰੀਆਂ ਬਾਹਾਂ ਵਾਲੀ, ਜਿਸ ਤਰ੍ਹਾਂ ਜਾਕਟ ਨਹੀਂ ਜੀ ਕੋਟੀ ਨਾ ਪੂਰੀਆਂ ਬਾਹਾਂ ਵਾਲੀ, ਅਤੇ 8 ਦਿਨਾਂ 'ਚ ਤਿਆਰ ਕਰਕੇ ਦੇ ਦਿੰਦੀ ਸੀ। ਅਤੇ ਬਹੁਤ ਜ਼ਿਆਦਾ ਕੰਮ ਵੀ ਉਸ 'ਪਾ ਇੰਨਾ ਜ਼ਿਆਦਾ ਆਉਂਦਾ ਹੁੰਦਾ ਸੀ ਜੀ, ਇੰਨਾ ਜ਼ਿਆਦਾ। ਅਤੇ ਹੱਥ 'ਚ ਮੇਰੀ ਭੈਣ ਦੇ 'ਚ ਬਹੁਤ ਜ਼ਿਆਦਾ ਸਫਾਈ ਹੈ ਜੀ, ਇੰਨੀ ਸਫਾਈ ਹੈ। ਅਤੇ ਫਿਰ ਨਾ ਉਹਨੂੰ ਪਿੰਡ 'ਚੋਂ ਕਹਿਣ ਲੱਗ ਗਈਆਂ ਵੀ ਤੁਸੀਂ ਮਸ਼ੀਨ ਲੈ ਲਓ, ਵੀ ਇੰਨੀ ਮਿਹਨਤ ਕਰਦੀ ਆ ਹੈ ਨਾ, ਵੀ ਸਾਰਾ ਦਿਨ ਲੱਗੀ ਰਹਿੰਦੀ ਆ, ਵੀ ਕੰਮ ਕੁੰਮ ਨਿਬੇੜ ਕੇ ਨਾ ਘਰ ਦਾ, ਫਿਰ ਉਦੋਂ ਬਾਅਦ ਬਣਾਉਂਦੀ ਹੁੰਦੀ ਸੀ ਜੀ ਉਹ ਕੋਟੀਆਂ ਸਵੈਟਰਾਂ। ਮੈਂ ਵੀ ਘਰੇ ਆ ਜੀ, ਉਹਦੇ ਨਾਲ ਮੈਂ ਪਿਛਲੇ ਪੱਲੇ ਬਣਾ ਦਿੰਦੀ ਸੀ, ਉਹ ਮੂਹਰਲੇ ਪੱਲੇ ਬਣਾ ਦਿੰਦੀ ਸੀ, ਬਾਹਾਂ ਉਹ ਬਣਾ ਦਿੰਦੀ ਸੀ ਜੀ। ਅਤੇ ਚੱਲ ਰਲ ਮਿਲ ਕੇ ਅਸੀਂ ਕਰ ਲੈਂਦੀਆਂ ਸੀ ਜੀ ਦੋਨੇ ਭੈਣਾਂ ਕੰਮ। ਅਤੇ ਫਿਰ ਅਸੀਂ ਉਦੋਂ ਬਾਅਦ ਅਸੀਂ ਨਾ ਮਸ਼ੀਨ ਲੈ ਲਈ ਸੀ ਜੀ। ਅਤੇ ਫਿਰ ਹੁਣ ਅਸੀਂ ਨਾ ਮੈਂ ਉਹੀ ਕੋਟੀਆਂ ਤੁਹਾਨੂੰ ਦਿਖਾਵਾਂਗੇ ਜੀ ਸਿਲਾਈ ਕਰਨੀਆਂ। ਅਤੇ ਵੈਸੇ ਮੈਂ ਥੋੜ੍ਹੀਆਂ ਜਿਹੀਆਂ ਕਰ ਲਈਆਂ ਜੀ, ਅਤੇ ਕੁਛ ਆਪਣੀਆਂ ਰਹਿ ਗਈਆਂ ਸੀ ਸਿਲਾਈ ਕਰਨੇ ਵਾਲੀਆਂ, ਇੱਕੋ ਰਹਿ ਗਈ ਜੀ। 2-3 ਦਿਨ ਹੋ ਗਏ ਜੀ ਲਗਾਤਾਰ ਆਪਾਂ ਸਿਲਾਈ ਕਰ ਰਹੇ ਸੀ ਜੀ। ਅਤੇ ਇੱਥੇ ਆਪਾਂ ਬਰਤਨ ਪਹਿਲਾਂ ਸਾਫ਼ ਕਰ ਲਈਏ ਜੀ, ਫਿਰ ਤੁਹਾਨੂੰ ਦਿਖਾਵਾਂਗੇ ਜੀ। ਅਤੇ ਕੋਈ ਵੀ ਕੰਮ ਆ, ਵੱਡਾ ਹੋਵੇ ਛੋਟਾ ਹੋਵੇ, ਕਰਨਾ ਚਾਹੀਦਾ ਜੀ ਹੈ ਨਾ। ਅਤੇ ਮਿਹਨਤ ਕਰਨੀ ਚਾਹੀਦੀ ਆ ਬੰਦੇ ਨੂੰ, ਕੋਈ ਵੀ ਆ ਹੈ ਨਾ। ਅਤੇ ਉਹਨੇ ਬਹੁਤ ਜ਼ਿਆਦਾ ਮੇਰੀ ਭੈਣ ਨੇ ਮਿਹਨਤ ਕਰੀ ਹੈ ਜੀ ਵਿਚਾਰੀ ਨੇ, ਅਤੇ ਮੈਂ ਵੀ ਲੱਗੀ ਰਹਿੰਦੀ ਸੀ ਜੀ ਚੱਲ ਉਹਦੇ ਨਾਲ। ਅਤੇ ਫਿਰ ਮੈਂ ਹੁਣ ਨਾ ਉਹ ਬਣਾ ਦਿੰਦੀ ਹੈ ਜੀ ਅਤੇ ਮੈਂ ਸਿਲਾਈ ਕਰ ਦਿੰਦੀ। ਇੱਥੇ ਆਪਣੇ ਬਰਤਨ ਹੋ ਗਏ ਸਾਫ਼, ਸਾਰੇ ਕਰ ਲਏ ਜੀ।
ਲਓ ਜੀ, ਭਾਂਡੇ ਹੋ ਗਏ ਆਪਣੇ ਸਾਫ਼, ਕਰ ਲਏ ਜੀ ਸਾਰੇ।
ਅਤੇ ਆਪਾਂ ਰੋਟੀ ਪਾਣੀ ਆਪਣਾ ਹੋ ਗਿਆ ਸੀ ਜੀ।
ਤੇ ਰਸੋਈ ਆਪਣੀ ਓਕੇ ਹੋ ਗਈ ਸਾਫ਼ ਸੂਫ ਕਰਕੇ।
ਅਤੇ ਫਿਰ ਮੈਂ ਹੁਣ ਤੁਹਾਨੂੰ ਦਿਖਾਵਾਂਗੀ ਜੀ, ਠੀਕ ਆ ਜੀ।
ਇੱਥੇ ਆਪਾਂ ਦੁੱਧ ਰੱਖ ਲਿਆ ਜੀ ਗਰਮ। ਇਹ ਆਪਾਂ ਦਹੀਂ ਜਮਾ ਦਾਂਗੇ ਜੀ।
ਕੋਟੀਆਂ ਬਣੀਆਂ ਹੋਈਆਂ ਛੋਟੇ ਬੱਚਿਆਂ ਦੀ ਆਪਾਂ ਸੈੱਟ ਬਣਾ ਕੇ ਰੱਖੇ ਹੋਏ ਜੀ।
ਆਪਣਾ ਦੁੱਧ ਗਰਮ ਹੋ ਗਿਆ, ਆਪਾਂ ਕੱਢ ਲਿਆ ਸੀ ਡੋਲੂ 'ਚ, ਤੇ ਹੁਣ ਇਹ ਥੋੜਾ ਠੰਡਾ ਹੋ ਗਿਆ ਤੇ ਆਪਾਂ ਇਹਦੇ ਵਿੱਚ ਇੱਕ ਚਮਚ, ਦੋ ਚਮਚ ਦਹੀਂ ਦੇ ਪਾ ਦਾਂਗੇ।
ਇੱਥੇ ਆਪਾਂ ਦੁੱਧ ਦੱਧ ਤੱਤਾ ਕਰ ਲਿਆ ਜੀ, ਦਹੀਂ ਜਮਾ ਕੇ ਰੱਖ ਲਾਂਗੇ। ਅਤੇ ਛੋਟੇ ਬੱਚਿਆਂ ਦੀਆਂ ਆਪਾਂ ਤਾਂ ਐਕਸਟਰਾ ਤਿਆਰ ਕਰਕੇ ਰੱਖੀਆਂ ਹੋਈਆਂ ਜੀ ਪਤਾ।
ਇਹਨੂੰ ਢੱਕ ਸਮਾਰ ਕੇ ਰੱਖ ਦਾਂਗੇ ਜੀ, ਠੀਕ ਹੈ।
ਫਿਰ ਨਾ ਜਦੋਂ ਤਿਉਹਾਰ ਹੋਵਾਂ ਜੀ ਆਪਦੀ ਧੀਆਂ ਆਪਾਂ ਲੀੜਾ ਕੱਪੜਾ ਲੈ ਕੇ ਜਾਹਾਂ ਜੀ, ਫਿਰ ਪੁੱਛਾਂ ਜੀ ਵੀ ਤੁਹਾਡੇ ਕੋਲੇ ਕੋਈ ਬਣਿਆ ਤਾਂ ਨਹੀਂ ਪਿਆ ਸੈੱਟ।
ਹੁਣ ਤਾਂ ਜਲਦੀ ਜੰਮ ਜੇਗੀ ਜੀ, ਪਤਾ ਕਿਆ ਗਰਮੀ ਬਹੁਤ ਜ਼ਿਆਦਾ ਜੀ।
ਫਿਰ ਆਪਾਂ ਹੁਣ ਬੱਚਿਆਂ ਦੀ ਸੈੱਟ ਬਣਾ ਕੇ ਰੱਖੇ ਆ ਜੀ। ਚਲੋ ਐਂ ਆ ਵੀ ਕਿਸੇ ਨੂੰ ਜਵਾਬ ਨਹੀਂ ਦਿੱਤਾ ਜਾਂਦਾ, ਚਾਰ ਪੈਸੇ ਬਣ ਜਾਂਦੇ ਆ ਜੀ ਹੈ ਨਾ। ਅਤੇ ਫਿਰ ਹੁਣ ਅਸੀਂ ਨਾ ਨਾਲੇ ਫਰਾਕਾਂ ਬਹੁਤ, ਪਿਛਲੇ ਸਿਆਲ ਵੀ ਬਹੁਤ ਫਰਾਕਾਂ ਬਣਾਈਆਂ ਸੀ ਭੈਣ ਨੇ ਬਹੁਤ ਜ਼ਿਆਦਾ, ਅਤੇ ਮੋਤੀਆਂ ਵਾਲੀਆਂ ਕੋਟੀਆਂ ਬਣਾਈਆਂ ਸੀ ਜੀ। ਅਤੇ ਆਹ ਸਕੀਵੀਆਂ ਜਿਹੀਆਂ ਦਾ ਰਿਵਾਜ ਸੀ ਜੀ, ਉਹ ਵੀ ਬਣਾਈਆਂ ਸੀ। ਬਹੁਤ ਵੀ ਘੱਟੋ ਘੱਟ ਹੈ ਨਾ ਇੰਨੀਆਂ ਕੋਟੀਆਂ ਅਤੇ ਸਵੈਟਰਾਂ ਸਕੀਵੀਆਂ ਬਣਾਈਆਂ ਸੀ ਬੱਚਿਆਂ ਦੇ ਸੈੱਟ। ਪਿਛਲੀ ਵਾਰ ਤਾਂ ਨਾ ਸਿਆਲ 'ਚ ਵੀ ਤੀਵੀਆਂ ਲੇਡੀਜ਼ ਮੁੜ ਮੁੜ ਕੇ ਗਈਆਂ। ਦੇਖੋ ਜੀ, ਇਹ ਕਿੰਨੀ ਸੋਹਣੀ ਫਰਾਕ ਬਣਾਈ ਹੋਈ ਹੈ ਜੀ। ਅਤੇ ਇਹਦੇ ਫੁੰਦੇ ਫਾਂਦੇ ਲਾਏ ਹੋਏ ਆ ਜੀ ਲੱਡੂ ਜਿਹੇ, ਅਤੇ ਬਹੁਤ ਮਿਹਨਤ ਕਰਦੇ ਜਿਹਦੇ ਗਲੇ ਬਹੁਤ ਚਾਰ ਪੰਜ ਪੰਜ ਭੰਤੇ ਆ ਜੀ, ਬਹੁਤ ਜ਼ਿਆਦਾ ਸੋਹਣੇ ਸੋਹਣੇ ਗਲੇ ਬਣਾ ਜੀ। ਅਤੇ ਆਹ ਕੈਪ ਆ ਜੀ ਉਹਦੇ ਨਾਲ ਦੀ। ਅਤੇ ਠੀਕ ਆ ਜੀ, ਤੁਹਾਨੂੰ ਕਿਵੇਂ ਜਿਹੇ ਲੱਗੇ ਸੈੱਟ ਅਤੇ ਜ਼ਰੂਰ ਦੱਸਿਓ ਜੀ ਕਮੈਂਟਾਂ 'ਚ, ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜਿਹੜੇ ਨਿਊ ਆਏ ਆ ਜੀ, ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਲਾਇਕ ਜ਼ਰੂਰ ਕਰਨਾ ਜੀ। ਅਤੇ ਨਾਲੇ ਤੁਸੀਂ ਦੱਸਿਓ ਜੀ ਤੁਹਾਨੂੰ ਸੈੱਟ ਕਿਹੋ ਜਿਹੇ ਲੱਗੇ ਹੈ ਨਾ, ਬਣੇ ਹੋਏ ਕੋਟੀਆਂ ਸਵੈਟਰਾਂ ਛੋਟੇ ਬੱਚਿਆਂ ਦੀਆਂ। ਅਤੇ ਇਹ ਜ਼ਿਆਦਾ ਛੋਟੇ ਬੱਚਿਆਂ ਦੀ ਆਪਾਂ ਸੈੱਟ ਬਣਾਏ ਆ ਜੀ, ਅਤੇ ਵੱਡਿਆਂ ਦੇ ਆਪਾਂ ਫਿਰ ਜਦੋਂ ਆਏ ਆ ਵੀ ਚੱਲ ਵੱਡੀ ਤਾਂ ਚੀਜ਼ ਜਲਦੀ ਬਣ ਜਾਂਦੀ, ਛੋਟੇ ਬੱਚਿਆਂ ਦੀ ਐਂ ਜੇ ਔਖੇ ਜਿਹੇ ਲੱਗਦੇ ਆ ਬਣਾਉਣੇ। ਅਤੇ ਇਹ ਦੇਖੋ ਜੀ, ਇਹਦੇ ਨਾਲ ਦੀ ਕੈਪ ਆ ਜੀ। ਅਤੇ ਛੋਟੇ ਛੋਟੇ ਆਪਾਂ ਬੂਟ ਵੀ ਬਣਾਏ ਆ ਜੀ ਬੱਚਿਆਂ ਦੇ, ਅਤੇ ਇਹ ਛੋਟੇ ਬੂਟ ਆ ਜੀ। ਠੀਕ ਹੈ ਜੀ, ਅਤੇ ਜ਼ਰੂਰ ਦੱਸਿਓ ਜੀ ਕਮੈਂਟਾਂ 'ਚ ਵੀ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ, ਵੀ ਹੱਥ ਦੀ ਬਣਾਈ ਲੱਗਦੀ ਹੈ ਕਿ ਵੀ ਮਸ਼ੀਨ ਦੀ ਹੈ ਜੀ। ਅਤੇ ਸਫਾਈ ਮੇਰੀ ਭੈਣ ਦੇ ਹੱਥ 'ਚ ਬਹੁਤ ਜ਼ਿਆਦਾ ਸੀ ਜੀ, ਬਹੁਤ ਜ਼ਿਆਦਾ। ਅਤੇ ਇਹ ਵੀ ਲੇਡੀਜ਼ ਆ ਕੇ ਕਹਿ ਦਿੰਦੀਆਂ ਵੀ ਸਾਨੂੰ ਹੱਥ 'ਤੇ ਬਣਾ ਕੇ ਦੇ ਦਿਓ ਕੋਟੀ ਹੈ ਨਾ, ਅਤੇ ਵੀ ਤੁਹਾਡੇ ਹੱਥ 'ਚ ਬਹੁਤ ਜ਼ਿਆਦਾ ਸਫਾਈ ਹੈ ਜੀ। ਆਹ ਦੇਖੋ ਕਿੰਨੀ ਸੋਹਣੀ ਬਣੀ ਹੋਈ ਹੈ ਜੀ ਕੋਟੀ ਛੋਟੇ ਬੱਚੇ ਦੀ। ਅਤੇ ਚਲੋ ਜੀ ਹੈ ਨਾ, ਅਤੇ ਆਪਾਂ ਆਈਆਂ ਵੀ ਰਲ ਮਿਲ ਕੇ ਕੰਮ ਹੋ ਜਾਂਦੇ ਆ ਜੀ ਹੈ ਨਾ, ਵੀ ਐਂ ਵੀ ਨਿਆਣਿਆਂ ਦੀ ਫੀਸ ਵਗੈਰਾ ਹੈ ਨਾ, ਅਤੇ ਸਬਜ਼ੀ ਭਾਜੀ ਆ ਜਾਂਦੀ ਹੈ ਜੀ, ਅਤੇ ਕੰਮ ਆਪਾਂ ਨੂੰ ਕਰਨਾ ਬਹੁਤ ਜ਼ਰੂਰੀ ਆ ਜੀ ਹੈ ਨਾ, ਅਤੇ ਬੰਦੇ ਨਾਲ ਕੰਧੇ ਨਾਲ ਕੰਧਾ ਲਾ ਕੇ ਚੱਲਣਾ ਚਾਹੀਦਾ ਜੀ। ਠੀਕ ਹੈ ਜੀ, ਇਹ 'ਚ ਵੀ ਲਸਟਕ ਪਾਈ ਹੋਈ ਹੈ। ਇਹ ਪਜਾਮੀ ਸੀ ਜੀ, ਪਜਾਮੀ ਵਾਲੇ ਸੈੱਟ ਬਹੁਤ ਮੰਗਾਂ ਜੀ, ਅਤੇ ਆਹ ਵੀ ਪਜਾਮੀ ਆ ਜੀ, ਅਤੇ ਇਹ ਇਹਦੇ ਨਾਲ ਦੀ ਹੈ ਜੀ। ਇਹ ਆਪਾਂ ਨਾ ਸਿਲਾਈ ਕਰਨੀ ਹੈ ਜੀ ਹਜੇ। ਠੀਕ ਹੈ ਜੀ, ਅਤੇ ਇਹ ਵੀ ਇਹਦੇ ਨਾਲ ਦੀ ਆ। ਠੀਕ ਹੈ ਜੀ, ਆਪਾਂ ਇੱਥੇ ਵੀਡੀਓ ਦਾ ਕਰਾਂਗੇ ਜੀ ਐਂਡ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਲਾਇਕ ਜ਼ਰੂਰ ਕਰਨਾ ਜੀ, ਚੈਨਲ ਨੂੰ ਜਿਹੜੇ ਨਿਊ ਆਏ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਜੀ ਹੈ ਨਾ। ਅਤੇ ਚਲੋ ਆਏਂ ਆ ਜੀ, ਅਤੇ ਤੁਹਾਡੇ ਪਿਆਰ ਸਤਿਕਾਰ ਨਾਲ ਹੀ ਆਪਾਂ ਅੱਗੇ ਵਧ ਪਾਵਾਂਗੇ ਜੀ। ਠੀਕ ਆ ਜੀ, ਅਤੇ ਚਲੋ ਜੀ ਆਪਾਂ ਇੱਥੇ ਐਂਡ ਕਰਨ ਲੱਗੇ ਹਾਂ ਜੀ। ਠੀਕ ਹੈ ਜੀ।